ਅੱਛਾ, ਅਸੀਂ ਜੀ ਮੋਟਰਸਾਈਕਲ ਤੇ ਜਾਂਦੇ ਪਏ ਹਾਂ ਜੀ, ਤੇ ਤੁਰੇ ਜਾਂਦੇ ਆ ਤੇ ਮੈਂ ਉਹਨੂੰ ਵਿਚਾਲੇ ਬਹਾਇਆ ਮੁੰਡੇ ਨੂੰ, ਤੇ ਜਾ ਕੇ ਤੇ ਜਦੋਂ ਐ ਨੇੜੇ ਹੋਣ ਲੱਗਿਆ, ਜਦੋਂ ਐ ਤੁਰ ਪਿਆ, ਜਿਵੇਂ ਆਹ ਕਾਫਲਾ ਖੜਾ ਹੈ, ਐਂ ਹੀ ਖੜੇ ਤੇ ਜਾਂਦਿਆਂ ਬਸ ਨਾ ਮੈਨੂੰ ਤੇ ਮਗਰਲੇ ਪਾਸੇ ਸੁੱਟਤਾ ਤੇ ਬਚਾਈ ਪੈਣੇ ਬਸ ਅੰਤ ਹੀ ਕੋਈ ਨਹੀਂ ਆਇਆ, ਜਿਵੇਂ ਮੀਂਹ ਵਰਦਾ ਨਾ ਉਸ ਤਰ੍ਹਾਂ ਹੀ ਡਾਂਗਾਂ ਵਰਾਈ ਗਏ, ਪਤਾ ਹੀ ਕੋਈ ਨਹੀਂ ਲੱਗਾ। ਹੈਂ? ਪੁਲਿਸ? ਉਹ ਨਾ ਜੀ, ਪੁਲਿਸ ਦਾ ਹੁਣ ਕੀ ਅਸੀਂ ਕਹਿ ਸਕਦੇ ਹਾਂ। ਹਾਂਜੀ।
ਇੱਕ ਦੋ ਬੰਦੇ ਹੀ ਕੀਤੇ ਆ ਜੀ, 2-3 ਦਿਨ ਹੋ ਚੱਲੇ ਆ।
ਫੜ ਨਹੀਂ ਰਹੇ।
ਜਿਹੜੇ ਮੇਨ ਬੰਦੇ ਉਹ ਫੜੇ ਨਹੀਂ ਜੀ, ਮੇਨ ਬੰਦੇ ਆ ਜਿਹੜੇ ਉਹ ਫੜੇ ਨਹੀਂ ਗੇ, ਜਿਹੜਾ ਸਰਪੰਚ ਉਹਦਾ ਫਰਾਰ ਹੈ।
ਮਾਲਕ ਆ ਜਿਹੜਾ ਉਹ
ਵੀ ਮੇਨ ਬੰਦੇ ਤਾਂ ਫੜੇ ਨਹੀਂ ਗੇ, ਜਿਹੜੇ ਉਰਾਂ ਪਰਾਂ ਦੇ ਬੰਦੇ ਸੀ ਨਾਲ ਲਿਖਾਏ ਉਹ ਫੜ ਲਏ। ਹੋ ਸਕਦਾ ਜੀ ਦਬਾਅ 'ਚ ਹੋਵੇ, ਕੋਈ ਵੱਡੀ ਗੱਲ ਨਹੀਂ ਗੀ, ਕਿ ਸਰਕਾਰ ਮੌਕੇ ਦੀ, ਉਹਨਾਂ ਦਾ ਸਰਪੰਚ ਆ ਮੌਕੇ ਦਾ ਉਹਨਾਂ ਦਾ, ਹੋ ਸਕਦਾ, ਹੋ ਸਕਦਾ ਜੀ, ਕੋਈ ਵੱਡੀ ਗੱਲ ਨਹੀਂ, ਹੋ ਵੀ ਸਕਦਾ। ਹੁਣ ਇਹ ਬਜ਼ੁਰਗ ਬੰਦਾ ਸੀ, ਇਹਦੇ ਥੱਪੜ ਥੁੱਪੜ ਮਾਰਤੇ ਲੰਬੀ ਜਾ ਕੇ ਉਹਨਾਂ ਨੇ। ਹੁਣ ਤਿੰਨ ਬੰਦੇ, ਤਿੰਨਾਂ ਬੰਦਿਆਂ ਦੇ ਵਿੱਚ 20 ਬੰਦੇ ਜਾ ਕੇ ਤਿੰਨਾਂ ਬੰਦਿਆਂ ਦਾ ਮੁਕਾਬਲਾ ਕਰ ਲੈਣਗੇ? ਇਹਨਾਂ ਨੂੰ ਜਾ ਕੇ ਉੱਥੇ ਹਸਪਤਾਲ ਦੇ ਬਾਹਰ ਅੱਗੇ ਇਹਨਾਂ ਨੂੰ ਸਿੱਟ ਲਿਆ ਜਾ ਕੇ। ਇੱਕ ਬੰਦਾ ਮਰਾਊ ਪਿਆ ਇਹਨਾਂ ਦਾ, ਇੱਕ ਮਾਰ ਕੇ ਘਰੇ ਸਿੱਟ ਛੱਡਿਆ। ਹੁਣ ਪੁਲਿਸਾਂ ਦੀ ਇਹ ਵੀ ਇਹਦਾ ਸੰਸਕਾਰ ਕਰੋ, ਸੰਸਕਾਰ ਬੰਦੇ ਅਰੈਸਟ ਕੀਤੇ ਨਹੀਂ। ਉਹਦਾ ਸੰਸਕਾਰ ਨਹੀਂ ਜੀ ਕਰਨਾ, ਉਹਦਾ ਇਹਨਾਂ ਦਾ ਕਹਿਣ ਦਾ ਭਾਵ ਹੀ ਬੰਦੇ ਫੜ ਲੈਣ ਤੇ ਸੰਸਕਾਰ ਹੋ ਜਾਊਗਾ, ਜੇ ਨਹੀਂ ਫੜਦੇ ਤਾਂ ਫਿਰ ਇਹਨਾਂ ਦਾ ਕਹਿਣ ਦਾ ਭਾਵ ਹੀ ਥਾਣੇ ਲੈ ਜਾਵਾਂਗੇ।
ਥਾਣੇ ਲੈ ਕੇ ਧਰਨਾ ਲਾ, ਥਾਣਾ ਇਹ ਲੱਗ ਜਾਵੇ ਧਰਨਾ ਲਾਵਾਂਗੇ। ਹਾਂਜੀ, ਤੇ ਬੰਦੇ ਤਿੰਨ ਫੜ ਜੀ, ਇੱਕ ਛੱਡਤਾ ਬੰਦਾ, ਉਹ ਕਾਹਦੇ ਖਾਤਰ ਛੱਡਿਆ ਨਾ? ਉਹ ਸਾਨੂੰ ਜਵਾਬ ਦੇਣਾ ਵੀ ਕਿਹੜੀ ਖਾਤਰ ਛੱਡਿਆ। ਇਹ ਕੱਲ ਨੂੰ ਅੱਜ ਇਹ ਇੱਕ ਘਰ ਦਾ ਗਰੀਬ ਨਾਲ ਹੋ ਗਈ, ਸਾਡੇ ਕੱਲ ਨੂੰ ਸਾਡੇ ਨਾਲ ਹੋਊਗੀ। ਹੈ ਸਰਪੰਚ ਬਣਾਉਂਦੇ ਕਾਹਦੇ ਖਾਤਰ ਤੁਸੀਂ ਇਹ ਦੱਸੋ ਮੈਨੂੰ, ਸਰਪੰਚ ਬਣਾਉਂਦੇ ਕਾਹਦੇ ਖਾਤਰ? ਆਹੋ, ਸਰਪੰਚ ਖੁਦ ਕਰਨ ਲੱਗ ਪਿਆ, ਕੋਈ ਮੇਰੇ ਰੰਗਾ ਚੱਲੂ ਉਹਦੇ ਤੇ ਜਾ ਕੇ ਮਾਰੇ। ਹੈ ਸਰਪੰਚ ਖੁਦ ਕਰ ਰਿਹਾ ਕੰਮ।
ਪਿੰਡ ਦਾ ਮੋਹਤਬਰ ਬੰਦਾ ਇਹ ਕੰਮ ਕਰ।
ਹਾਂ, ਆਹੀ ਕਰ ਰਿਹਾ। ਹੁਣ ਸਾਡੇ ਪਿੰਡ ਦੇ ਹੈਗੇ ਜ਼ਿਮੀਂਦਾਰ ਹੈਗੇ, ਉਹਨਾਂ 15 20 ਸਾਲ ਰਹੇ ਆ, ਉਹਨਾਂ ਦੇ ਤਾਂ ਕਿਸੇ ਨੇ ਨਹੀਂ ਕੀਤੀ। ਕੱਲ੍ਹ ਦਾ ਫੈਸਲਾ ਕਰਾਉਂਦੇ, ਇਹ ਫੈਸਲਾ ਥੋੜਾ ਕਰਦਾ, ਇਹ ਫੈਸਲਾ ਕੀਤਾ ਨੇ।
ਇਹ ਘਟਨਾ ਹੋਈ ਹੈ ਜੀ 4 ਤਰੀਕ ਦੀ 6:30 ਵਜੇ, 10 ਬੰਦੇ ਆ ਕੇ ਘਰੇ ਗਲ ਪੈ ਗਈ। ਗੱਲ ਹੋਈ ਸੀ ਜਿਹੜਾ ਬੂਥ ਲਾਇਆ ਸੀ ਕਾਂਗਰਸ ਦਾ ਜੀ ਬੂਹੇ ਦੇ ਅੱਗੇ, ਤੇ ਉਹਦੀ ਰੰਜਿਸ਼ 'ਚ ਇਹਨਾਂ ਨੇ 4 ਤਰੀਕ ਨੂੰ ਆ ਕੇ ਬੰਦਿਆਂ ਨੇ ਸੱਟਾਂ ਮਾਰਤੀਆਂ। ਇੱਕ ਜੀ ਮਰ ਗਿਆ ਗੁਰਮੀਤ ਸਿੰਘ, ਗੁਰਮੀਤ ਰਾਮ, ਤੇ ਇੱਕ ਬੰਦਾ ਉਹ ਹਾਲਤ 'ਚ ਪਿਆ ਜੀ ਦਾਖਲ। ਤੇ ਬੰਦੇ ਜੀ ਇੱਕ ਤਾਂ ਦੀਪਾ ਰਾਮ ਸਰਪੰਚ ਹੈ ਜੀ, ਮੌਜੂਦਾ ਸਰਪੰਚ ਹੈ ਜੀ। ਇੱਕ ਉਹਦਾ ਭਰਾ, ਦੋ ਦੋ ਭਰਾ, ਤਿੰਨ ਭਰਾ ਸੀਗੇ। ਇੱਕ ਇਹਦੇ ਚਾਚੇ ਦਾ ਮੁੰਡਾ ਸੀ ਬੂਟਾ, ਇੱਕ ਹੋਰ ਬੂਟਾ ਸੀ, ਉਹਦਾ ਨਾਮ ਸ਼ੰਕਰ ਵਾਲਾ, ਸ਼ੰਕਰ ਬੂਟਾ ਰਾਮ ਸੀ, ਤੇ ਇੱਕ ਗਗਨਦੀਪ ਸੀ, ਤੇ ਇੱਕ ਪਾਲ ਰਾਮ ਹੈਪੀ ਰਾਮ ਸੀ ਇੱਕ। ਇਹ 10 ਬੰਦੇ ਸੀ ਸਾਰੇ। ਉਹ ਹਾਂ, ਇੱਕ ਸੰਦੀਪ ਸੀ ਕਾਲਾ ਮੈਂ। ਹਾਂਜੀ ਹਾਂ, ਬੂਥ ਦੀ ਰੰਜਿਸ਼ ਕਰਕੇ ਜੀ।
ਹਾਂਜੀ ਹਾਂਜੀ ਹਾਂਜੀ।
ਕਿਉਂ ਲਾਇਆ ਜੀ?
ਕਿਉਂ?
ਇਹ ਦੇਖੋ ਜੀ, ਇਹ ਹੋ ਸਕਦਾ ਐ ਹੀ ਜਿਵੇਂ ਇਹਨਾਂ ਨੇ ਘਰੇ ਆ ਕੇ ਮਾਰਿਆ, ਇਹ ਤਾਂ ਲੱਗਦਾ ਤਾਂ ਐਂ ਹੀ ਹੈ ਕੀਤਾ ਹੁਣ ਵੀ ਇਹਨਾਂ ਨੇ ਕਿਸੇ ਨੇ ਕਿਹਾ ਹੋਵੇ ਤਾਂ ਹੀ ਗੱਲ ਪਈ। ਇਹਦਾ ਨਹੀਂ ਕਹਿ ਸਕਦੇ ਹੱਥ ਦਾ ਸੀ ਕੁਛ। ਮੰਗ ਇਹੀ ਕਰਦੇ ਜੀ, ਉਹਨਾਂ ਦੇ ਬੰਦੇ ਜਿਹੜੇ ਆ, ਜਿਨ੍ਹਾਂ ਨੇ ਮਾਰਿਆ, ਅਰੈਸਟ ਹੋਏ ਜਾਣ ਜੀ।
ਉਹ ਫੜੇ ਜਾਣ।
ਸਾਡੀ ਮੰਗ। ਹਾਂਜੀ ਹਾਂਜੀ, ਇਨਸਾਫ।